ਚਾਰੇ ਕੁੰਡਾ ਭਵ ਥਕੇ ਮਨਮੁਖ ਬੂਝ ਨਾ ਪਾਏ। The self-willed manmukhs grow weary of wandering around in all four directions, but they do not understand. ਚਾਰੇ ਕੁੰਡਾਂ ਭਵ ਥਕੇ, ਚਾਰੇ ਕੁੰਡਾਂ ਮਤਲਬ ਚਾਰੇ ਕੋਨੇ, ਉੱਤਰ, ਦੱਖਣ, ਪੂਰਬ, ਪੱਛਮ, ਸਾਰੇ ਪਾਸੇ ਉਹ ਭੱਜ ਭੱਜ ਕੇ ਥੱਕ ਗਏ, ਮੱਥੇ ਟੇਕ ਟੇਕ, ਰਗੜ ਰਗੜ ਥੱਕ ਗਏ। ਮਨਮੁਖ ਬੂਝ ਨਾ ਪਾਏ। ਮਨਮੁਖਾਂ ਨੂੰ ਇਹ ਗੱਲ ਸਮਝ ਹੀ ਨਹੀਂ ਆਈ ਕਿ ਪਰਮਾਤਮਾ ਉਹਨਾਂ ਦੀ ਦੌਲਤ ਤੇ ਵੱਡੇ ਚੜਾਵਿਆਂ ਦਾ ਨਹੀਂ ਭੁੱਖਾ। ਪਰਮਾਤਮਾ ਤਾਂ ਸ਼ਰਧਾ, ਵਿਸ਼ਵਾਸ ਤੇ ਜ਼ੁਬਾਨ ਦਾ ਪੱਕਾ ਏ। ਜਿਹਨੇ ਆਪਣੀ ਦਿੱਤੀ ਹੋਈ ਜ਼ੁਬਾਨ ਨਿਭਾ ਲਈ, ਕਿਸੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰ ਲਿਆ ਅਤੇ ਜਿਹਨੇ ਲੋੜਵੰਦਾਂ ਦਾ ਸਹਾਰਾ ਬਣ ਲਿਆ, ਪਰਮਾਤਮਾ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਪਰਮਾਤਮਾ ਹਮੇਸ਼ਾ ਉਹਦੇ ਨਾਲ ਹੈ। ਜੀਵਨ ਦੇ ਵਿੱਚ ਇੱਕ ਗੱਲ ਯਾਦ ਰੱਖਿਓ, ਤੁਸੀਂ ਅਮੀਰ ਹੋ, ਗਰੀਬ ਹੋ, ਪਰਮਾਤਮਾ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਪਰਮਾਤਮਾ ਤਾਂ ਖੁਦ ਸ੍ਰਿਸ਼ਟੀ ਦਾ ਮਾਲਕ ਹੈ ਨਾ, ਪਰਮਾਤਮਾ ਨੇ ਤਾਂ ਖੁਦ ਤੁਹਾਨੂੰ ਦਿੱਤਾ ਹੈ। ਤੇਰੋ ਕੀਆ ਤੁਝੇ ਕਿਆ ਅਰਪੂੰ, ਮੈਂ ਤੇਰਾ ਦਿੱਤਾ ਤੈਨੂੰ ਕੀ ਦੇ ਦੇਵਾਂ। ਕਈ ਵੱਡੀਆਂ ਵੱਡੀਆਂ ਪਰਚੀਆਂ ਕਟਾ ਕੇ ਮਾਈਕਾਂ ਦੇ ਵਿੱਚ ਆਪਣੇ ਨਾਮ ਬੁਲਵਾਉਣਗੇ, ਕਈ ਪੱਖਿਆਂ ਦੇ ਉੱਤੇ ਆਪਣੇ ਨਾਂ ਲਿਖਾਉਣਗੇ, ਕਈ ਵਾਟਰ ਕੂਲਰਾਂ ਤੇ ਲਿਖਾਉਣਗੇ। ਕਿੰਨੇ ਮੂਰਖ ਇਨਸਾਨ ਆ ਅਸੀਂ। ਇਹ ਨਦੀਆਂ ਨਹਿਰਾਂ ਮਾਲਕ ਦੀਆਂ, ਪਰਮਾਤਮਾ ਦੀਆਂ ਚੱਲ ਰਹੀਆਂ ਨੇ, ਜਦੋਂ ਮਰਜ਼ੀ ਮਾਲਕ ਜੀਵਨ ਲੈ ਲਵੇ, ਜਦੋਂ ਮਰਜ਼ੀ ਮਾਲਕ ਜਨਮ ਦੇ ਦੇਵੇ। ਇਸ ਕਰਕੇ ਜੀਵਨ ਦੇ ਵਿੱਚ ਇੱਕ ਗੱਲ ਯਾਦ ਰੱਖਣੀ, ਮਨਮੁਖ ਹਮੇਸ਼ਾ ਆਪਣੇ ਹੰਕਾਰ ਦੇ ਵਸ਼ ਆ ਕੇ ਆਪਣੀ ਮੌਤ ਦਾ ਕਾਰਨ ਖੁਦ ਬਣਦਾ ਹੈ ਤੇ ਸਤਪੁਰਖ ਗੁਰਮੁਖ ਹਮੇਸ਼ਾ ਹੋਰਾਂ ਦਾ ਭਲਾ ਹੀ ਚਾਹੁੰਦਾ ਤੇ ਭਲਾ ਕਰਦਾ ਰਹਿੰਦਾ ਤੇ ਆਪਣੇ ਜੀਵਨ ਨੂੰ ਜਿਉਂਦਾ ਹੈ।